ਹਾਂਜੀ, ਸਤਿ ਸ਼੍ਰੀ ਅਕਾਲ। Part 2 sports game of Punjab, Charda Punjab, Sada Punjab, PSSSB, naib tehsildar, ਜਿੰਨੇ ਵੀ ਪੰਜਾਬ ਦੇ ਵਿੱਚ ਕੰਪੀਟੀਸ਼ਨ ਐਗਜ਼ਾਮਸ ਹੋਣੇ ਨੇ, ਉਹਨਾਂ ਦੇ ਲਈ ਇਹ ਬਹੁਤ ਵਧੀਆ ਨੌਲੇਜ ਵਾਲੀਆਂ ਗੱਲਾਂ ਨੇ, ਨੌਲੇਜ ਵਾਲੇ ਪ੍ਰਸ਼ਨ ਨੇ। ਚਲੋ, ਪਹਿਲਾ ਪਾਰਟ ਆਪਾਂ ਕਰ ਲਿਆ ਸੀ। ਜਿਨ੍ਹਾਂ ਨੇ ਪਹਿਲਾ ਪਾਰਟ ਨਹੀਂ ਦੇਖਿਆ, ਉਹ ਪਹਿਲਾ ਪਾਰਟ ਦੇਖ ਸਕਦੇ ਨੇ ਮੇਰੇ ਅਫੀਸ਼ੀਅਲ ਚੈਨਲ Punit Kumar official 2022 ਤੇ ਤੇ ਲਰਨ ਵਿਦ ਪੁਨੀਤ ਤੇ। Sports games of Punjab, official state game of Punjab, ਇਹ ਸਾਰਿਆਂ ਨੂੰ ਪਤਾ ਹੈ, ਕਬੱਡੀ ਹੈ। Diameter of kabaddi 22 metre. Cricket ਦੇ ਵਿੱਚ ਪਿੱਚ ਦੀ ਜਿਹੜੀ ਹੁੰਦੀ ਆ, ਉਹ 22 ਹੁੰਦੀ ਆ। ਇਹ 22 ਆ, ਤੁਸੀਂ 22 ਨਾਲ 22 ਯਾਦ ਰੱਖ ਸਕਦੇ ਹੋ। ਦੂਜਾ ਹੈ ਖਿੱਦੋ ਕੁੰਡੀ, ਇਹਨੂੰ ਕਿਹਾ ਜਾਂਦਾ। ਇਹਦਾ ਦੂਜਾ ਪੰਜਾਬੀ ਦੇ ਵਿੱਚ ਨਾਮ ਹੈ, ਇਹ ਹਾਕੀ ਹੈ। ਠੀਕ ਹੈ ਜੀ। ਪੰਜਾਬ 'ਚ Sansarpur village is also known as nursery of hockey. Sansarpur village in Jalandhar district ਦੇ ਵਿੱਚ ਹੈ। ਇਹ ਬਹੁਤ ਵਾਰ ਪ੍ਰਸ਼ਨ ਪੁੱਛਿਆ ਜਾਂਦਾ ਹੈ ਤੇ ਇਹ ਵੀ ਤੁਸੀਂ ਧਿਆਨ 'ਚ ਰੱਖਿਓ। ਸਟਾਪੂ, how many box in ਪੀਚੋ? ਇਹ ਨਾਲ ਨਾਲ ਜ਼ਰੂਰ ਯਾਦ ਰੱਖਿਓ, 10 ਮੀਟਰ ਪੀਚੋ। ਅੱਗੇ ਹੈ ਗੁੱਲੀ ਡੰਡਾ, ਕੋਟਲਾ ਛਪਾਕੀ, ਬਾਂਦਰ ਕਿੱਲਾ, ਲੁਕਣ ਮਿੱਚੀ, ਡਾਈਆ ਦੁਕੜੇ ਵੀ ਕਹਿੰਦੇ ਹਨ ਇਹਨੂੰ। ਲੁਕਣ ਮਿੱਟੀ ਨੂੰ ਡਾਈਆ ਦੁਕੜੇ ਵੀ ਕਹਿੰਦੇ ਹਨ। ਗੀਟੇ, ਖੋ ਖੋ ਦੇ ਵਿੱਚ ਟੋਟਲ ਪਲੇਅਰ 9 ਹੁੰਦੇ ਨੇ। ਅੱਧੀ ਟੱਪਾ, ਸੋਚੀ ਬਾਬਿਆਂ ਦੀ ਖੇਡ ਹੈ। ਜੰਡ ਖਰੰਡ, ਬਿੱਲ ਬੱਚਿਆਂ ਦੀ ਮਾਂ। ਟੋਟਲ ਲੈਂਥ ਆਫ ਕਬੱਡੀ, ਲੂਣ ਮਿਆਣੀ ਯਾਨੀ ਕਿ ਬੰਟੇ, ਸ਼ੱਕਰ ਭਿੱਜੀ, ਥਾਲ ਬੱਚਿਆਂ ਦੀ ਖੇਡ ਹੈ। ਉੱਠਕ ਬੈਠਕ, ਪਿੱਠੂ, ਚੋਪੜ ਬਾਬਿਆਂ ਦੀ ਖੇਡ ਹੈ। ਦੇਖੋ, ਥਾਲ ਬੱਚਿਆਂ ਦੀ ਖੇਡ ਹੈ, ਚੋਪੜ ਬਾਬਿਆਂ ਦੀ ਖੇਡ ਹੈ ਤੇ ਸੋਚੀ ਬਾਬਿਆਂ ਦੀ ਖੇਡ ਹੈ। ਸੋਚੀ ਤੇ ਚੋਪੜ ਬਾਬਿਆਂ ਦੀ ਖੇਡ ਹੈ। ਗੱਤਕਾ ਸਟਾਰਟਡ ਬਾਈ ਗੁਰੂ ਹਰਗੋਬਿੰਦ ਜੀ। ਡੂਮਨਾ ਮਖਿਆਲ, ਭੰਡਾ ਭੰਡਾਰੀਆ, ਹਰਾ ਸਮੁੰਦਰ ਬਾਬਿਆਂ ਦੀ ਖੇਡ ਹੈ। ਬਾਗ ਟਾਹਣੀ ਬਾਬਿਆਂ ਦੀ ਖੇਡ ਹੈ। ਹਰਾ ਸਮੁੰਦਰ ਬਾਬਿਆਂ ਦੀ ਖੇਡ ਹੈ, ਬਾਗ ਟਾਹਣੀ ਬਾਬਿਆਂ ਦੀ ਖੇਡ ਹੈ, ਸੋਚੀ ਬਾਬਿਆਂ ਦੀ ਖੇਡ ਹੈ ਤੇ ਜਿਹੜਾ ਆਪਣਾ ਪਹਿਲਾਂ ਆਇਆ ਸੀ ਇੱਕ ਆਹ ਚੋਪੜ ਹੈ ਨਾ, ਚੋਪੜ, ਸੋਚੀ, ਹਰਾ ਸਮੁੰਦਰ, ਬਾਗ ਟਹਿਣੀ। ਪੋਸ਼ਨ ਪਾ ਕੁੜੀਆਂ ਦੀ ਖੇਡ ਹੈ। ਗੈਲਰੀ, ਚੀਚੋ ਚੀਚ, ਗਨੇਰੀਆਂ, ਦਾਈਆਂ, ਦੁਹੱਕੜੇ। ਇੰਪੋਰਟੈਂਟ ਮੈਗਜ਼ੀਨ ਨੇ, ਰਸਾਲੇ ਨੇ ਪੰਜਾਬ ਦੇ, ਇਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਖੋਜ ਪੱਤਰਿਕਾ ਪਬਲਿਸ਼ਡ ਬਾय ਪੰਜਾਬੀ ਯੂਨੀਵਰਸਿਟੀ ਪਟਿਆਲਾ। ਖੋਜ ਦਰਪਨ ਪਬਲਿਸ਼ਡ ਬਾय ਗੁਰੂ ਨਾਨਕ ਦੇਵ ਯੂਨੀਵਰਸਿਟੀ। ਦੇਖੋ, ਇੱਥੋਂ ਦੋ ਦੋ ਪ੍ਰਸ਼ਨ ਤੁਹਾਨੂੰ ਮਿਲ ਰਹੇ ਨੇ। ਖੋਜ ਪੱਤਰਿਕਾ ਕਿਹੜੀ ਯੂਨੀਵਰਸਿਟੀ ਦੁਆਰਾ ਤੇ ਕਿੱਥੇ ਹੈ? ਖੋਜ ਪੱਤਰਿਕਾ ਪਬਲਿਸ਼ਡ ਬਾय ਪੰਜਾਬੀ ਯੂਨੀਵਰਸਿਟੀ ਪਟਿਆਲਾ। ਪੰਜਾਬੀ ਤੇ ਪੰਜਾਬ, ਇਹਦੇ ਵਿੱਚ ਕਨਫਿਊਜ਼ ਨਹੀਂ ਹੋਣਾ। ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਪੰਜਾਬ ਚੰਡੀਗੜ੍ਹ ਹੈ। ਖੋਜ ਦਰਪਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਿੱਥੇ ਹੈ? ਅੰਮ੍ਰਿਤਸਰ ਹੈ। ਖੋਜ ਪਬਲਿਸ਼ਡ ਬਾय ਪਾਕਿਸਤਾਨ ਪੰਜਾਬ। ਖੋਜ ਦਰਪਨ ਜਿਹੜਾ ਹੈਗਾ, ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਹੈ ਤੇ ਕੱਲਾ ਖੋਜ ਜਿਹੜਾ ਉਹ ਪਬਲਿਸ਼ਡ ਬਾय ਪਾਕਿਸਤਾਨ। ਪਰਖ ਪਬਲਿਸ਼ਡ ਬਾय ਪੰਜਾਬ ਯੂਨੀਵਰਸਿਟੀ ਆ ਗਿਆ ਜੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ। ਅੱਗੇ ਪੰਖੜੀਆਂ, ਪੰਖੜੀਆਂ ਪਬਲਿਸ਼ਡ ਬਾय PSB, Punjab School Education Board, Mohali. Preet Lari magazine started in 1933 but at present not published. ਅੱਗੇ ਹੈ ਪੰਜਾਬ ਦੇ ਲੋਕ ਸਾਜ਼, folk music instrument of Punjab. ਘੜਾ, ਢੋਲ, ਸਰੰਗੀ। ਹਾਈਟ ਜਿਹੜੀ ਹੁੰਦੀ ਹੈ ਇਹਦੀ 35 ਤੋਂ 40 ਸੈਂਟੀਮੀਟਰ ਹੁੰਦੀ ਹੈ। ਰਬਾਬ, ਨੈਸ਼ਨਲ ਸਿੰਬਲ ਆਫ ਅਫਗਾਨਿਸਤਾਨ। ਇਹ ਬਹੁਤ ਵਾਰ ਪੁੱਛਿਆ ਜਾਂਦਾ, ਰਬਾਬ ਕੀ ਹੈ? ਠੀਕ ਹੈ ਜੀ, ਨੈਸ਼ਨਲ ਸਿੰਬਲ ਆਫ ਅਫਗਾਨਿਸਤਾਨ ਦਾ। ਤੁੰਬੀ ਹੈ ਜੀ, ਚਿਮਟਾ ਹੈ ਜੀ, ਅਲਗੋਜੇ, ਅਲਗੋਜਾ ਤੁਹਾਨੂੰ ਪਤਾ ਹੋਊਗਾ। ਢੱਡ, ਫਾਊਂਡਰ ਆਫ ਢੱਡ ਇੰਸਟਰੂਮੈਂਟ ਗੁਰੂ ਹਰਗੋਬਿੰਦ ਸਿੰਘ ਜੀ। ਧੌਸ, ਫਾਊਂਡਰ ਗੁਰੂ ਹਰਗੋਬਿੰਦ ਸਿੰਘ ਜੀ। ਡਫਲੀ, ਕਾਟੋ, ਬੁਗਚੂ, ਕਿੰਗ, ਸੱਪ, ਵੰਜਲੀ। ਨੋਟ: ਘਣ ਸਾਜ਼ ਇਹ ਧਾਤ ਮੈਟਲ ਦੇ ਬਣੇ ਹੁੰਦੇ ਹਨ, ਜਿਵੇਂ ਖੰਜਰੀ, ਸੱਪ, ਕਾਟੋ, ਕਿਰਲਾ, ਖੜਤਾਲ, ਗੜਵਾ ਆਦਿ। ਫੇਮਸ Song of Punjab. ਘੋੜੀਆਂ ਮੁੰਡੇ ਦੇ ਵਿਆਹ ਵਿੱਚ ਗਾਈਆਂ ਜਾਂਦੀਆਂ ਹਨ, ਇਹ ਭੈਣਾਂ ਗਾਉਂਦੀਆਂ ਹਨ। ਸੁਹਾਗ ਕੁੜੀ ਦੇ ਵਿਆਹ ਵਿੱਚ ਗਾਏ ਜਾਂਦੇ ਹਨ। ਛੰਦ ਵਿਆਹ ਦੇ ਵਿੱਚ ਲਾੜਾ ਛੰਦ ਸੁਣਾਉਂਦਾ ਅਤੇ ਸਾਲੀਆਂ ਸੁਣਦੀਆਂ ਹਨ। ਸਿੱਠਣੀਆਂ ਬਰਾਤ ਦੇ ਆਉਣ ਸਮੇਂ ਕੁੜੀ ਵਾਲਿਆਂ ਵੱਲੋਂ ਗਾਈਆਂ ਜਾਂਦੀਆਂ ਨੇ। ਬੋਲੀਆਂ ਗਿੱਧੇ ਵਿੱਚ ਪਾਈਆਂ ਜਾਂਦੀਆਂ ਨੇ। ਟੱਪੇ ਬੋਲੀਆਂ ਦੇ ਛੋਟੇ ਹੁੰਦੇ ਹਨ, ਬੋਲੀਆਂ ਤੋਂ ਛੋਟੇ ਹੁੰਦੇ ਹਨ ਟੱਪੇ। ਮਾਹੀਆ ਮਾਲਵੇ ਦਾ ਪ੍ਰਸਿੱਧ ਗੀਤ ਮੰਨਿਆ ਗਿਆ ਹੈ। ਤ੍ਰਿੰਜਨ, ਕੀਰਨੇ ਕਿਸੇ ਦੇ ਮੌਤ ਸਮੇਂ ਜਾਂ ਸ਼ੋਕ ਦੇ ਸਮੇਂ ਜੇ ਪਾਏ ਜਾਂਦੇ ਨੇ, ਜਿਵੇਂ ਬੁੜੀਆਂ ਪਾਉਂਦੀਆਂ ਹੁੰਦੀਆਂ, ਤੁਹਾਨੂੰ ਪਤਾ ਹੀ ਹੈ, ਹੈ ਨਾ, ਕਈ ਵਾਰ ਚਲੋ ਕੋਈ ਮਰ ਜਾਂਦਾ ਉਦੋਂ ਪਾਈਆਂ ਜਾਂਦੀਆਂ ਨੇ। ਥਾਲ, ਇਹ ਬੱਚਿਆਂ ਦਾ ਗੀਤ ਹੈ, ਪਹਿਲਾਂ ਵੀ ਆ ਗਿਆ। ਲੋਰੀ, ਡੋਲੇ। ਪੱਤਲ ਕਵੀ, ਵਿਆਹ ਦੇ ਵਿੱਚ ਕੋਈ ਸਿਆਣੀ ਔਰਤ ਇਸ ਨੂੰ ਸੁਣਾਉਂਦੀ ਹੈ, ਪੱਤਲ ਕਵੀ। ਹੇਰਾ, ਅਲਾਉਣੀ, ਸੱਦ, ਇਹ ਮਾਲਵੇ ਦਾ ਪ੍ਰਸਿੱਧ ਗੀਤ ਹੈ ਸੱਦ। Ornament of Punjab. Ornament of Punjab ਦੇ ਵਿੱਚ ਗਰਦਨ ਦੇ ਗਹਿਣੇ, ਚੰਪਾਕਲੀ, ਰਾਣੀ ਹਾਰ, ਮਟਰਮਾਲਾ, ਹੰਸ ਕੰਠੀ, ਹਮੇਲ। ਇੱਕ ਧਾਗੇ ਵਿੱਚ 5 ਪੈਸੇ ਦਾ ਸਿੱਕਾ ਪਾਇਆ ਜਾਂਦਾ, ਉਹਨੂੰ ਹਮੇਲ ਬੋਲਦੇ ਆ। ਪੈਂਡਲ, ਢੋਲਨੇ, ਨੌ ਰਤਨਾ ਸੈੱਟ, ਬੁਗਤੀਆਂ, ਬੁਗਤੀਆਂ ਬਹੁਤ ਵਾਰੀ ਆਇਆ, ਬੁਗਤੀਆਂ ਗਰਦਨ ਦੇ ਗਹਿਣੇ ਨੇ। ਚੰਦਨ ਸੈਣੀ, ਹਾਰ, ਚੌਕੀ, ਹੋਲ ਦਿੱਲੀ, ਜੰਜੀਰੀ, ਤੱਗਾ, ਇਨਾਮ ਨਾਮੀਆਂ, ਤਬੀਤ, ਚਟਾਲਾ, ਲੋਕਟ, ਜੁਗਨੀ, ਗੁੱਲੂਬੰਦ, ਟਿਉਂਟਾ। ਕੰਨਾਂ ਦੇ ਗਹਿਣੇ ਨੇ ਕਾਂਟੇ, ਬੂੰਦੇ, ਲੋਟਣ, ਪਿੱਪਲ ਪੱਤੀਆਂ, ਰੇਲਾਂ, ਸੌਣ ਚਿੜੀਆਂ, ਤੁੰਗਲ, ਮੁੜਕੀ ਜਾਂ ਮੁੜਕੀਆਂ, ਮਰੋੜੀ, ਮੋਰਨੀ, ਕਰਨ ਫੂਲ, ਬੁਰਜੀਆਂ। ਪੈਰਾਂ ਦੇ ਗਹਿਣੇ ਨੇ ਜੀ ਪਟੜੀਆਂ, ਪੰਜੇਬ, ਗੁੱਸਲ ਪੱਟੀ, ਕੁੰਡਲੀਦਾਰ ਤੋੜੇ, ਸ਼ਕੁੰਤਲਾ। ਪੈਰਾਂ ਦੀਆਂ ਉਂਗਲਾਂ ਦੇ ਗਹਿਣੇ ਬਿਛੂਏ, ਯਾਨੀ ਕਿ ਜਿਹਨੂੰ ਆਪਾਂ ਚੁਟਕੀਆਂ ਕਹਿ ਦਿੰਦੇ ਹਾਂ, ਛੱਲੇ ਛੱਲੀਆਂ। ਹੱਥ ਦੇ ਗੁੱਟ ਦੇ ਗਹਿਣੇ ਆਰਸੀ ਗਹਿਣਾ, ਗਜਰੇ, ਗੋਖੜੂ, ਸਿੰਘਾੜੇ, ਲੱਛੇ, ਪਰੀਬੰਦ। ਪੌਂਚੀਆਂ, ਮੋਲੀ, ਖੰਮਣੀ, ਧਾਗਾ ਦੇ ਵਿੱਚ ਦੋ ਰੰਗ ਹੁੰਦੇ ਹਨ, ਲਾਲ ਅਤੇ ਪੀਲਾ। ਨੱਕ ਗਹਿਣੇ ਲੌਂਗ, ਫੂਲੀ, ਨੱਥ, ਰੇਖ, ਮੇਖ, ਮੱਛਲੀ। ਮੱਛਲੀ ਕਿੱਥੇ ਪਾਈ ਜਾਂਦੀ ਹੈ? ਨੱਕ 'ਚ ਪਾਈ ਜਾਂਦੀ ਹੈ ਜੀ। ਨੁੱਕਰਾ, ਤੀਲੀ, ਤੀਲੀ ਵੀ ਨੱਕ 'ਚ ਪਾਈ ਜਾਂਦੀ ਹੈ। ਬੋਰ, ਹੱਸ। ਸਿਰ ਦੇ ਗਹਿਣੇ ਸਿਰ ਚੌਂਕ, ਸੱਗੀ ਫੁੱਲ, ਬਘਿਆੜੀ। ਮੱਥੇ ਦੇ ਗਹਿਣੇ ਨੇ ਜੀ ਦਾਮਨੀ ਯਾਨੀ ਕਿ ਬਿੰਦੀ, ਬਾਰ ਬੱਟਾ, ਟਿੱਕਾ। ਮੇਲ ਓਰਨਾਮੈਂਟ ਕੈਂਠਾ, ਕੈਂਠਾ ਹੁੰਦਾ ਗਲੇ ਦੀ ਮਾਲਾ। ਕੰਨਾਂ ਦੇ ਗਹਿਣੇ ਨੱਤੀਆਂ, ਮੁੰਦਰਾਂ, ਬੋਰ, ਬਾਲਾ ਇਸ ਨੂੰ ਜੋਗੀ ਪਾਉਂਦੇ ਹਨ, ਦੂਰ, ਬੀਰਬਲੀ, ਮੁਰਕੀ। ਹੱਥ ਜਾਂ ਗੁੱਟ ਦਾ ਗਹਿਣਾ ਕੜਾ, ਮੁੰਡਾ ਕੁੜੀ ਪੌਂਚੀਆਂ। ਮੱਥੇ ਦਾ ਗਹਿਣਾ ਕਲਗੀ, ਪੱਗ ਦਾ ਗਹਿਣਾ ਵੀ ਹੈ। ਸਿਰ ਦੇ ਗਹਿਣੇ ਮੁਕਟ, ਤੁਰਹਾ। ਛੋਟੇ ਬੱਚਿਆਂ ਦੇ ਗਹਿਣੇ ਪੋਟੇ, ਉਂਗਲਾਂ ਦੇ ਵਿੱਚ ਧਾਗੇ, ਸੰਗਲੇ, ਕਮਰ ਦੇ ਵਿੱਚ ਧਾਗੇ, ਧਾਗਾ, ਕੰਗਣ, ਛੋਟੇ ਤੌੜੇ, ਤੜਾਕੀ ਜਾਂ ਤਾਗੜੀ ਕਮਰ ਦਾ ਗਹਿਣਾ। Folk dance of Punjab male ਜਿਹੜੇ ਪਾਉਂਦੇ ਨੇ ਭੰਗੜਾ, ਧਮਾਲ, ਧਣਕਾਰਾ, ਜੂਲੀ, ਜਿੰਦੂਆ, ਜੁਗਨੀ, ਲੁੱਡੀ, ਇਹ ਮੇਲ ਤੇ ਫੀਮੇਲ ਦੋਨੇ। ਮਲਵਈ ਗਿੱਧਾ ਬਾਬਿਆਂ ਦਾ ਗਿੱਧਾ। ਝੂਮਰ ਸਾਦਲਬਾਰ ਇਲਾਕੇ ਦਾ ਪਾਕਿਸਤਾਨ ਦਾ ਮਸ਼ਹੂਰ ਨਾਚ ਹੈ। ਫੀਮੇਲ ਗਿੱਧਾ ਸੰਮੀ ਸਾਂਦਲਬਾਰ ਇਲਾਕੇ ਦਾ ਪਾਕਿਸਤਾਨ ਮਸ਼ਹੂਰ ਨਾਚ ਹੈ। ਪਹਿਲਾ ਆ ਗਿਆ ਕਿੱਕਲੀ, ਕਿੱਕਲੀ ਵੀ ਫੀਮੇਲ ਦੁਆਰਾ। ਜਾਗੋ, ਵਿਆਹ ਦੇ ਵਿੱਚ ਜਾਗੋ ਕੌਣ ਚੁੱਕਦਾ ਹੈ? ਵੱਡੀ ਮਾਮੀ। ਹੁਣ ਆ ਗਏ ਜੀ famous museum of Punjab: Art gallery museum in Sheesh Mahal, Patiala, sports museum NIS, National Institute of Sports, Patiala, Anglo Sikh War Museum in Firozpur, Government Museum in Hoshiarpur, Maharaja Ranjit Singh Museum in Amritsar, Partition Museum in Amritsar, Virasat Khalsa Museum in Anandpur City, Ropar, 2011 ਚ ਬਣਿਆ ਸੀ, also known as eighth wonder ਅਜੂਬਾ। Architecture of Virasat Khalsa Museum Moshi Safidi, he was belong to Charda Punjab, to Saudi Arab, ਹੈ ਨਾ, ਸਾਊਦੀ ਅਰਬ ਤੋਂ ਬਿਲੋਂਗ ਕਰਦੇ ਸੀ। ਅੱਗੇ ਆ ਗਿਆ ਜੀ Sanghol Museum in Sirhind City, Fatehgarh Sahib, Jang Azadi Museum in Kartarpur, ਛੋਟਾ ਘੱਲੂਘਾਰਾ ਮਿਊਜ਼ੀਅਮ ਇਨ ਗੁਰਦਾਸਪੁਰ। ਵੱਡਾ ਘੱਲੂਘਾਰਾ ਮਲੇਰਕੋਟਲਾ, ਛੋਟਾ ਗੁਰਦਾਸਪੁਰ ਹੈ ਜੀ ਤੇ ਵੱਡਾ ਹੈਗਾ ਮਲੇਰਕੋਟਲਾ, ਜਿਹੜਾ 23ਵਾਂ ਜ਼ਿਲ੍ਹਾ ਬਣਿਆ। International Sikh Museum at Ludhiana, Central Sikh Museum at Amritsar, Maharaja Dalip Singh Kothi Museum at Raikot Dhuri, Government Museum of Art Gallery at Chandigarh, Shaheed Azam Bhagat Singh Museum SBS Nagar, Doctor Diwan Singh Kale Pani Museum Mohali, Punjab Rural Heritage Museum Ludhiana ਤੇ ਸਾਰਾਗੜ੍ਹੀ ਮਿਊਜ਼ੀਅਮ ਐਟ ਅੰਮ੍ਰਿਤਸਰ। ਅੱਗੇ ਆ ਗਿਆ ਜੀ ਪੰਜਾਬ ਦਾ ਲਿਟਰੇਚਰ। ਹੀਰ ਰਾਂਝਾ ਦਮੋਦਰ 16ਵੀਂ ਸਦੀ, ਮਿਰਜ਼ਾ ਸਾਹਿਬ ਪੀਲੂ 16ਵੀਂ ਸਦੀ, ਹੀਰ ਵਾਰਿਸ ਸ਼ਾਹ 18ਵੀਂ ਸਦੀ। ਵਾਰਿਸ ਸ਼ਾਹ ਨੂੰ ਪੰਜਾਬ ਦਾ ਸ਼ੈਕਸਪੀਅਰ ਵੀ ਕਿਹਾ ਜਾਂਦਾ। ਬਹੁਤ ਧਿਆਨ ਨਾਲ ਸੁਣਨ ਵਾਲੀ ਗੱਲ ਹੈ, ਵਾਰਿਸ ਸ਼ਾਹ ਨੂੰ ਪੰਜਾਬ ਦਾ ਸ਼ੈਕਸਪੀਅਰ ਕਿਹਾ ਜਾਂਦਾ ਹੈ। ਸ਼ਾਹ ਆ ਗਿਆ, ਸ਼ ਦੇ ਨਾਲ ਐਸ, ਐਸ ਦੇ ਨਾਲ ਸ਼ੈਕਸਪੀਅਰ, ਯਾਦ ਰੱਖਿਓ। ਮਿਰਜ਼ਾ ਸਾਹਿਬਾ ਹਾਫਿਜ਼ ਬਰਖਰਦਾਰ, ਸੋਹਣੀ ਮਹੀਵਾਲ ਫਜ਼ਲ ਸ਼ਾਹ, ਸੱਸੀ ਪੁੰਨੂ ਹਾਸ਼ਮ ਸ਼ਾਹ। ਸੱਸੀ ਪੁੰਨੂ ਵੀ ਯਾਦ ਰੱਖਿਓ, ਸ ਨਾਲ ਸ ਇੱਧਰ ਵੀ ਯਾਦ ਰੱਖਿਓ। ਸ਼ੀਰੀ ਫਰਹਾਦ। ਇਹਨਾਂ ਨੂੰ ਯਾਦ ਕਰਨ ਦੇ ਲਈ ਇੱਕ ਅਲੱਗ ਤਰੀਕਾ ਹੈ ਕਿ ਜਿਹੜੇ ਜਿਹੜੇ ਜਿਨ੍ਹਾਂ ਜਿਨ੍ਹਾਂ ਦੇ ਨਾਮ ਦੇ ਪਿੱਛੇ ਫਾਰੇ ਜਿਵੇਂ ਸ਼ਾਹ ਆਉਂਦਾ, ਤੁਸੀਂ ਉਹ ਸ਼ਾਹ ਵਾਲੇ ਅਲੱਗ ਤੋਂ ਲਿਖ ਲਿਓ। ਹਾਸ਼ਮ ਸ਼ਾਹ ਨੇ ਕਿਹੜੀਆਂ ਕਿਹੜੀਆਂ ਦਿੱਤੀਆਂ ਸੀ, ਉਹ ਤੁਸੀਂ ਯਾਦ ਰੱਖ ਲਿਓ। ਸੀਰੀ ਫਰਹਾਦ, ਹਾਫਿਜ਼ ਬਰਖੁਰਦਾਰ, ਕਿੱਸਾ ਪੂਰਨ ਭਗਤ ਸਿੰਘ ਕਾਦਰ ਯਾਰ, ਲੈਲਾ ਮਜਨੂ ਅਮੀਰ ਖੁਸਰੋ ਤੇ ਸੈਫਲ ਮਲੂਕ ਮੁਹੰਮਦ ਬਖਸ਼। ਲਓ ਜੀ, ਹੁਣ ਆ ਗਏ ਇੰਪੋਰਟੈਂਟ ਡਿਸਟ੍ਰਿਕਟ ਵਨ ਲਾਈਨਰ।
ਮਾਲਵੇ ਦਾ ਦਿਲ ਕਿਹਨੂੰ ਕਿਹਾ ਜਾਂਦਾ? Heart of Malwa Bathinda. City of lakes Bathinda. Oldest city of Punjab Bathinda. Area of white gold Mansa. Royal city of Punjab, ਨਵਾਬਾਂ ਦਾ ਸ਼ਹਿਰ ਜਿਹਨੂੰ ਆਪਾਂ ਕਹਿ ਸਕਦੇ ਹਾਂ, ਪਟਿਆਲਾ। ਗਾਰਡਨ ਸਿਟੀ, ਬਾਗਾਂ ਦਾ ਸ਼ਹਿਰ ਵੀ ਪਟਿਆਲਾ ਹੈ। Princely state of Punjab Patiala. Manchester of Punjab Ludhiana. Steel city of Punjab Mandi Gobindgarh. Iron city, iron city ਵੀ ਉਹੀ ਹੈ, ਮੰਡੀ ਗੋਬਿੰਦਗੜ੍ਹ। Sports city of Punjab Jalandhar. Science city of Kapurthala. Wooden city of Punjab Kapurthala, Kartarpur, sorry, Kartarpur in district Jalandhar. Holy city of Punjab Amritsar. Famous city of Punjab. Heart of Majha, heart of Majha ਹੈਗਾ ਜੀ ਅੰਮ੍ਰਿਤਸਰ। ਤੇ martyr land of Punjab Firozpur. Mini California Abohar, because maximum kinnow produce ਉੱਥੇ ਕਿੰਨੂ ਹੁੰਦੇ ਨੇ, ਤਾਂ ਕਰਕੇ ਇਹਨੂੰ ਪੰਜਾਬ ਦਾ ਕੈਲੀਫੋਰਨੀਆ ਕਿਹਾ ਜਾਂਦਾ। Electronic city of Punjab Mohali. Biggest grain market of Asia Khanna, ਯਾਨੀ ਕਿ ਅਨਾਜ ਆਪਾਂ ਖਾਂਦੇ ਹਾਂ ਤਾਂ ਖੰਨੇ ਤੋਂ ਖੰਨਾ। Richest city of Punjab Amritsar. Hotel city of Punjab Amritsar. Important award ਨੇ ਜੀ, ਗਿਆਨਪੀਠ ਅਵਾਰਡ ਹੈ, 1961 ਤੋਂ ਸਟਾਰਟ ਹੋਏ ਸੀਗੇ, ਗਿਵਨ ਟੂ 22 ਲੈਂਗੁਏਜ ਦੇ ਵਿੱਚ ਦਿੱਤੇ ਜਾਂਦੇ ਨੇ। Highest literature award of India, India ਦਾ ਸਾਹਿਤਿਆ ਦਾ ਸਭ ਤੋਂ ਵੱਡਾ ਪੁਰਸਕਾਰ ਹੈ। Punjabi language winning writer Amrita Pritam in 1981 for Kaagaz ਤੇ ਕੈਨਵਾਸ। ਪ੍ਰੋਫੈਸਰ ਗੁਰਦਿਆਲ ਸਿੰਘ ਇਨ 1999 ਮੜ੍ਹੀ ਦਾ ਦੀਵਾ ਨੋਵਲ, 11 ਲੱਖ ਰੁਪਏ ਮਿਲਦੇ ਨੇ ਇਹਦੇ 'ਚ ਤੇ ਰਾਈਟਰ ਨੂੰ ਮੈਡਲ ਤੇ ਟਰੋਫੀ ਮਿਲਦੀ ਹੈ। ਸਰਸਵਤੀ ਅਵਾਰਡ, ਜਿਹੜੀ ਗਿਆਨਪੀਠ ਅਵਾਰਡ ਸੀ, ਇਹ 1961 'ਚ ਹੋਇਆ ਸੀ ਤੇ ਸਭ ਤੋਂ ਪਹਿਲਾਂ ਜਿਹੜਾ ਮਿਲਿਆ ਸੀ ਉਹ ਜੀ ਸ਼ੰਕਰ ਕੁਰੂਪ ਨੂੰ ਮਿਲਿਆ ਸੀ। ਜੀ ਤੋਂ ਯਾਦ ਰੱਖਿਓ, ਜੀ ਫੋਰ ਗਿਆਨ, ਜੀ ਫੋਰ ਜੀ ਸ਼ੰਕਰ ਕੁਰੂਪ, ਤੇ ਉਹ ਮਲਿਆਲਮ ਦਾ ਸੀ। ਠੀਕ ਹੈ, ਅੱਗੇ ਆ ਗਿਆ Punjabi language winning writer Amrita Pritam in 1981 for Kaagaz and Canvas. ਅੱਗੇ ਆ ਗਿਆ ਸਰਸਵਤੀ ਅਵਾਰਡ। ਸਰਸਵਤੀ ਅਵਾਰਡ ਹੈ ਜੀ started in 1991, given to 22 language, ਇਹਦੇ 'ਚ ਵੀ 22 ਲੈਂਗੁਏਜ ਨੇ। This award given by KK Birla Foundation. This award given to below writers. Punjab ਦੇ ਵਿੱਚ ਇਹ ਕਿਹਨੂੰ ਕਿਹਨੂੰ ਮਿਲ ਚੁੱਕਿਆ ਹੈ? ਸਰਸਵਤੀ ਗਿਆਨਪੀਠ ਸੀ, ਉਹ ਕਿੰਨਾ ਕਿੰਨਾ ਨੂੰ ਮਿਲਿਆ ਸੀ? ਉੱਪਰ ਅੰਮ੍ਰਿਤਾ ਪ੍ਰੀਤਮ ਤੇ ਗੁਰਦਿਆਲ ਸਿੰਘ ਨੂੰ। ਤੇ ਜਿਹੜਾ ਇਹ ਹੈ, ਇਹ ਡਾਕਟਰ ਹਰਭਜਨ ਸਿੰਘ ਨੂੰ 1994 ਚ ਫੋਰ ਰੁੱਖ ਤੇ ਰਿਸ਼ੀ। ਦਲੀਪ ਕੌਰ ਟਿਵਾਣਾ ਨੂੰ ਮਿਲਿਆ ਕਥਾ ਕਹੋ ਉਰਵਸ਼ੀ novel, she died in 2020 ਦੇ ਵਿੱਚ ਤੇ she is from Patiala, Patiala ਤੋਂ। ਸੁਰਜੀਤ ਪਾਤਰ 2009 ਦੇ ਵਿੱਚ ਲਫ਼ਜ਼ਾਂ ਦੀ ਦਰਗਾਹ ਪੋਇਮ ਸੀਗੀ। ਦਿਸ ਪ੍ਰਾਈਜ਼ is 15 lakh ਰੁਪਏ, 15 ਲੱਖ ਰੁਪਏ ਪ੍ਰਾਈਜ਼ ਸੀਗਾ। ਅੱਗੇ ਹੈ ਸਾਹਿਤਿਆ ਅਕਾਦਮੀ ਅਵਾਰਡ, 1954 ਚ ਹੋਇਆ। ਇਹ 24 ਲੈਂਗੁਏਜ ਦਿੱਤੇ ਤਾਂ ਬਾਕੀ 22 22 language. Punjabi language winning writer Bhai Vir Singh 1955 for ਮੇਰੇ ਸਾਈਆਂ ਜੀਓ ਪੋਇਮ। ਅੰਮ੍ਰਿਤਾ ਪ੍ਰੀਤਮ 1956 ਸੁਨੇਹੜੇ poem. Professor Mohan Singh in 1959 ਠੀਕ ਹੈ ਜੀ। ਨਾਨਕ ਸਿੰਘ 1961, ਇੱਕ ਮਿਆਨ ਦੋ ਤਲਵਾਰਾਂ। ਸ਼ਿਵ ਕੁਮਾਰ ਬਟਾਲਵੀ, ਬਿਰਹਾਂ ਦਾ ਸੁਲਤਾਨ ਇਨ 1967, ਲੂਨਾ ਨਾਟਕ, ਮਹਾਕਾਵ ਨਾਟਕ। ਦਲੀਪ ਕੌਰ ਟਿਵਾਣਾ 1971, ਇਹੋ ਹਮਾਰਾ ਜੀਵਨ। ਜਸਵੰਤ ਸਿੰਘ ਕੰਵਲ ਇਨ 1997, ਤੁਸ਼ਾਲੋ ਦੀ ਹੰਸੋ। ਡਾਕਟਰ ਸਵਰਾਜ ਵੀਰ ਸਿੰਘ 2016, ਮੱਸਿਆ ਦੀ ਰਾਤ। ਨਛੱਤਰ ਸਿੰਘ 2017 ਤੇ 2022 ਦੇ ਵਿੱਚ ਇਹ ਸੁਖਜੀਤ ਨੂੰ ਮਿਲਿਆ। ਬਾਕੀ ਤੁਸੀਂ ਪੜ੍ਹ ਲਿਓ। ਅੱਗੇ ਹੈਗਾ ਸਿਵਲੀਅਨ ਅਵਾਰਡ, ਯਾਨੀ ਕਿ ਸੱਭਿਆਚਾਰ ਅਵਾਰਡ। ਸੀਰੀਅਲ ਆਰਡਰ: ਪਦਮ ਵਿਭੂਸ਼ਣ, ਪਦਮ ਭੂਸ਼ਣ, ਪਦਮ ਸ਼੍ਰੀ। ਸਭ ਤੋਂ ਉੱਪਰ ਪਦਮ ਵਿਭੂਸ਼ਣ, ਫਿਰ ਪਦਮ ਭੂਸ਼ਣ, ਫਿਰ ਪਦਮ ਸ਼੍ਰੀ, ਫਿਰ ਪਦਮ ਵਿਭੂਸ਼ਣ। ਪਦਮ ਭੂਸ਼ਣ ਚੈੱਕ ਕਰੀਏ ਆਪਾਂ ਕਿਹਨੂੰ ਕਿਹਨੂੰ ਮਿਲੇ ਨੇ। ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਿਆ ਜੀ 2015 ਚ, but he was return award in 2020 during farmer protest. ਜਦੋਂ ਆਪਣੇ ਕਿਸਾਨਾਂ ਦਾ ਅੰਦੋਲਨ ਹੋਇਆ ਸੀ, ਉਦੋਂ ਇਹਨਾਂ ਨੇ ਵਾਪਸ ਕਰਤਾ ਸੀ। ਗੁਰਮੁਖ ਸਿੰਘ ਮੁਸਾਫਿਰ 1976, ਫਾਰਮਰ ਚੀਫ ਮਿਨਿਸਟਰ ਵੀ ਰਹੇ ਨੇ ਇਹ 1966 ਦੇ। ਅੰਮ੍ਰਿਤਾ ਪ੍ਰੀਤਮ ਇਨ 2004, ਫੇਮਸ ਪੰਜਾਬੀ ਰਾਈਟਰ। ਖੁਸ਼ਵੰਤ ਸਿੰਘ 2007, ਹਿਸਟੋਰੀਅਨ ਰਾਈਟਰ। ਅੱਗੇ ਆ ਗਏ ਪਦਮ ਭੂਸ਼ਣ। ਪਦਮ ਭੂਸ਼ਣ ਚ ਭਾਈ ਵੀਰ ਸਿੰਘ ਹੈ, ਖੁਸ਼ਵੰਤ ਸਿੰਘ ਹੈ, ਕਰਤਾਰ ਸਿੰਘ ਹੈ ਜੀ, ਸਰਦਾਰ ਅੰਜੁਮ ਹੈ। ਪਦਮ ਸ਼੍ਰੀ ਅਵਾਰਡ ਅੰਮ੍ਰਿਤਾ ਪ੍ਰੀਤਮ 1969। ਇਹ ਲਗਭਗ ਸਾਰੇ ਅਵਾਰਡ ਇਹਨਾਂ ਨੂੰ ਮਿਲੇ ਹੋਏ ਨੇ। ਪਦਮ ਸ਼੍ਰੀ ਅਵਾਰਡ ਬਲਰਾਜ ਸੈਣੀ। ਬਾਕੀ ਸਾਰਾ ਤੁਸੀਂ ਦੇਖ ਲਓ। ਅੱਗੇ ਆ ਗਿਆ modern literature of Punjab. Bhai Vir Singh, he is also known as father of modern Punjabi literature. ਇਹ ਬਹੁਤ ਇੰਪੋਰਟੈਂਟ ਹੈ। He is also known as father of modern Punjabi literature. ਆਧੁਨਿਕ ਸਾਹਿਤਿਆ ਦਾ ਪਿਤਾ ਜਿਹਨੂੰ ਕਿਹਾ ਜਾਂਦਾ, ਉਹ ਭਾਈ ਵੀਰ ਸਿੰਘ ਨੂੰ ਕਿਹਾ ਜਾਂਦਾ ਹੈ। ਇੰਪੋਰਟੈਂਟ ਕੰਪੋਜੀਸ਼ਨ ਨੇ, ਰਚਨਾਵਾਂ ਨੇ, ਇਹ ਤੁਸੀਂ ਪੜ੍ਹ ਲਓ ਜੀ। ਗੁਲਾਬ ਦਾ ਫੂਲ ਹੈ, ਸੁੰਦਰੀਆ, ਮਟਕ ਹੁਲਾਰੇ ਨੇ ਕਵਿਤਾ। ਪ੍ਰੋਫੈਸਰ ਪੂਰਨ ਸਿੰਘ ਹੈ, ਸਿਕਸਥ ਰਿਵਰ ਆਫ ਪੰਜਾਬ, ਪੰਜਾਬ ਦਾ ਛੇਵਾਂ ਦਰਿਆ ਕਹਿੰਦੇ ਨੇ ਇਹਨਾਂ ਨੂੰ। ਫਾਦਰ ਆਫ ਫ੍ਰੀ ਰਾਈਟਿੰਗ, ਖੁੱਲ੍ਹੇ ਲੇਖ ਲਿਖਣ ਦਾ, ਠੀਕ ਹੈ ਜੀ। ਇਹ ਹੈ ਪੂਰਨ। ਇਹਨਾਂ ਸਾਰੇ ਖੁੱਲ੍ਹੇ ਖੁੱਲ੍ਹੇ ਆਊਗਾ ਇਹਨਾਂ ਦੇ ਵਰਡ ਅੱਗੇ, ਪੂਰਨ ਸਿੰਘ ਦੇ ਅੱਗੇ ਖੁੱਲ੍ਹੇ ਖੁੱਲ੍ਹੇ ਆਊਗਾ। ਨਾਨਕ ਸਿੰਘ ਹੈ ਜੀ, ਪਵਿੱਤਰ ਪਾਪੀ ਹੈ, ਚਿੱਟਾ ਲਹੂ ਹੈ ਜੀ, ਇੱਕ ਮਿਆਨ ਦੋ ਤਲਵਾਰਾਂ, ਗਰੀਬਾਂ ਦੀ ਦੁਨੀਆ, ਪੁਜਾਰੀ ਹੈ, ਫੈਲਾਦੀ ਹੈ। ਫਾਦਰ ਆਫ ਪੰਜਾਬੀ ਨੋਵਲਿਸਟ, ਪੰਜਾਬੀ ਨਾਵਲ ਦੇ ਪਿਤਾਮਾ ਹਨ ਇਹ ਨਾਨਕ ਸਿੰਘ ਨੇ ਜੀ। ਅੰਮ੍ਰਿਤਾ ਪ੍ਰੀਤਮ ਹੈ ਜੀ, ਆਟੋਬਾਇਓਗ੍ਰਾਫੀ ਹੈ ਦੀ ਰਸੀਦੀ ਟਿਕਟ, ਠੀਕ ਹੈ ਜੀ। ਆ ਸਾਰਾ ਕੁਝ ਤੁਸੀਂ ਅੱਜ ਆਖਾਂ ਵਾਰਿਸ ਸ਼ਾਹ ਨੂੰ, ਇਹ ਸਾਰਾ 49 ਡੇਜ਼ ਨੋਬਲ, ਦਿੱਲੀ ਦੀ ਗਲੀਆਂ, ਕਾਗਜ਼ ਤੇ ਕਾਨਵਾਸ, ਪਿੰਜਾਰ, ਸਰਗੀ ਵੇਲਾ, ਡਾਕਟਰ ਦੇਵ, ਦਲੀਪ ਕੌਰ ਟਿਵਾਣਾ, ਨੰਗੇ ਪੈਰਾਂ ਦਾ ਸਫ਼ਰ ਹੈ ਜੀ। ਅੱਗੇ ਆ ਗਿਆ ਬਲਰਾਜ ਸੈਣੀ ਹੈ ਜੀ, ਮੇਰੀ ਫਿਲਮੀ ਆਤਮ ਕਥਾ। Shiv Kumar Batalvi, he is also known as ਬਿਰਹਾ ਦਾ ਸੁਲਤਾਨ। ਬਿਰਹਾ ਦਾ ਸੁਲਤਾਨ ਕਿਹੜੇ ਕਵੀ ਨੂੰ ਕਹਿੰਦੇ ਨੇ? ਸ਼ਿਵ ਕੁਮਾਰ ਬਟਾਲਵੀ ਨੂੰ, ਠੀਕ ਹੈ ਜੀ। ਪੀੜਾਂ ਦਾ ਪਰਾਗ, ਮੈਨੂੰ ਅਲਵਿਦਾ ਕਹੋ, ਆਟੇ ਦੀਆਂ ਚਿੜੀਆਂ, ਆਰਤੀ, ਬਿਰਹਾ ਨੂੰ ਸੁਲਤਾਨ। ਅੱਗੇ ਆ ਗਿਆ ਭਗਤ ਸਿੰਘ ਦੀ ਹੈ ਵਾਈ I am atheist, ਮੈਂ ਨਾਸਤਿਕ ਕਿਉਂ ਹਾਂ। ਪ੍ਰੋਫੈਸਰ ਮੋਹਨ ਸਿੰਘ ਆ ਗਿਆ ਜੀ, ਪ੍ਰੋਫੈਸਰ ਗੁਰਦਿਆਲ ਆ ਗਿਆ, ਧਨੀ ਰਾਮ ਚੈਤਰਿਕ ਆ ਗਿਆ, ਡਾਕਟਰ ਹਰਭਜਨ ਸਿੰਘ ਆ ਗਿਆ ਜੀ, ਗੁਰਮੁਖ ਸਿੰਘ ਮੁਸਾਫਰ ਆ ਗਿਆ ਜੀ ਤੇ he was CM of Punjab 1966। Bhai Kahn Singh Nabha ਆ ਗਿਆ ਜੀ ਤੇ ਭਾਈ ਸੰਤੋਖ ਸਿੰਘ ਆ ਗਿਆ, ਰਤਨ ਸਿੰਘ ਬੰਗੂਜ਼, ਆਈ ਸੀ ਨੰਦਾ, ਪੰਜਾਬੀ ਡਰਾਮਾ ਦੇ ਪਿਤਾ। He was father of Punjabi play. Punjabi ਨਾਟਕ ਸੀ ਜਿਹੜਾ ਉਹ ਤਾਂ ਸੁਰਜੀਤ ਪਾਤਰ ਹੈ ਜੀ।
ਪੰਜਾਬੀ ਨਾਟਕ, ਉਹ ਤੁਸੀਂ ਉੱਤੇ ਪੜ੍ਹਿਆ ਸੀਗਾ ਤੇ ਪੰਜਾਬੀ ਡਰਾਮਾ ਦੇ ਪਿਤਾਮਾ ਹਨ, ਇਹ ਤੁਸੀਂ ਦੇਖ ਸਕਦੇ ਹੋ। ਅਜੀਤ ਕੌਰ ਆ ਗਿਆ, ਸੰਤ ਸਿੰਘ ਸੇਖੋਂ ਆ ਗਿਆ, ਬਲਵੰਤ ਗਾਰਗੀ ਆ, ਕਰਤਾਰ ਸਿੰਘ ਦੁੱਗਲ, ਖੁਸ਼ਵੰਤ ਸਿੰਘ ਆ ਗਿਆ, ਪਾਕਿਸਤਾਨ ਮੇਲ ਆ ਗਿਆ, ਟ੍ਰੇਨ ਟੂ ਪਾਕਿਸਤਾਨ ਦੀ ਬਹੁਤ ਮਸ਼ਹੂਰ ਹੋਈ, ਦੀ Sunset Club, History of Sikhs, Sahir Ludhianvi, ਠੀਕ ਹੈ ਜੀ। ਅੱਗੇ ਆ ਗਿਆ important one liner of Punjabi culture. Punjabi ਸੱਭਿਆਚਾਰ ਦੀ ਪੱਗ ਕਿਹੜੇ ਧਰਮ ਦਾ ਪ੍ਰਭਾਵ ਹੈ? ਇਸਲਾਮ ਧਰਮ ਦਾ ਪ੍ਰਭਾਵ ਹੈ ਜੀ ਪੱਗ। ਹਜ਼ਰਤ ਮੁਹੰਮਦ ਸਾਹਿਬ ਜੀ ਸਭ ਤੋਂ ਪਹਿਲਾਂ ਪੱਗ ਬੰਨੀ ਸੀ। ਸਭ ਤੋਂ ਪਹਿਲਾਂ ਪੱਗ ਕਿਹਨਾਂ ਨੇ ਬੰਨੀ ਸੀ? ਹਜ਼ਰਤ ਮੁਹੰਮਦ ਸਾਹਿਬ ਨੇ। ਪੱਗ ਕਿਹੜੇ ਧਰਮ ਦਾ ਨਿਸ਼ਾਨ ਹੈ? ਸਿੱਖ ਧਰਮ ਦਾ ਨਿਸ਼ਾਨ ਹੈ। ਸਲਵਾਰ ਕਮੀਜ਼ ਕਿਹੜੇ ਧਰਮ ਦਾ ਪ੍ਰਭਾਵ ਲਿਆ ਗਿਆ ਹੈ? ਇਸਲਾਮ। ਪੰਜਾਬੀ ਜੁੱਤੀ ਕਿਹੜੇ ਸ਼ਹਿਰ ਦੀ ਸਭ ਤੋਂ ਵਧੀਆ ਮੰਨੀ ਜਾਂਦੀ? ਪਟਿਆਲੇ ਤੇ ਮੁਕਤਸਰ ਸਾਹਿਬ ਦੀ। ਵਿਆਹ ਦੇ ਵਿੱਚ ਪੱਤਲ ਬੰਨਣਾ ਕੀ ਹੁੰਦਾ ਹੈ? ਬਰਾਤ ਵੱਲੋਂ ਕੁੜੀ ਦਾ ਪੱਲਾ ਛੁਡਾਉਣਾ ਜਾਂ ਬੰਨਣਾ। ਵਿਆਹ ਦੇ ਵਿੱਚ ਛਟੀਆਂ ਦੀ ਰਸਮ ਕੌਣ ਖੇਡਦਾ ਹੈ? ਲਾੜਾ ਲਾੜੀ, ਵਹੁਟੀ, ਦਿਓਰ ਭਰਜਾਈ। ਇੰਪੋਰਟੈਂਟ ਫੋਰਟ ਆਫ ਪੰਜਾਬ ਹੈ ਜੀ ਗੋਬਿੰਦ ਫੋਰਟ ਅੰਮ੍ਰਿਤਸਰ 'ਚ, also known as Gujjar Singh Fort. Gujjar Singh Fort ਵੀ ਇਸ ਨੂੰ ਕਿਹਾ ਜਾਂਦਾ ਗੋਬਿੰਦਗੜ੍ਹ ਨੂੰ। ਤੇ Bathinda Fort, also known as Bhaia Fort, Bhaia Qila. Shahpur Kandi Fort Pathankot. Qila Mubarak ਪਟਿਆਲੇ 'ਚ ਹੈ ਜੀ, ਕਿਲ੍ਹਾ ਮੁਬਾਰਕ ਪਟਿਆਲੇ 'ਚ ਹੈ ਇੱਕ, ਕਿਲ੍ਹਾ ਮੁਬਾਰਕ ਫਰੀਦਕੋਟ 'ਚ ਵੀ ਹੈ। ਮਹਾਰਾਜਾ ਰਿਪੂ ਦਮਨ ਫੋਰਟ ਨਾਭਾ, ਲੋਹਗੜ੍ਹ ਫੋਰਟ ਆਨੰਦਪੁਰ ਹੈ, ਆਨੰਦਗੜ੍ਹ ਫੋਰਟ ਆਨੰਦਪੁਰ 'ਚ ਹੋਊ, ਹੋਲਗੜ੍ਹ ਆਨੰਦਪੁਰ 'ਚ ਹੈ ਜੀ ਤੇ ਫਿਲੌਰ ਫਿਲੌਰ 'ਚ ਹੀ ਹੈ ਜੀ। At present police main training headquarter, Punjab Police Academy, founded in 1891 ਤੇ ਮਿਸਟਰ ਜੇ.ਐਮ. ਬਿਸ਼ਪ ਦੁਆਰਾ। ਪੰਜਾਬ ਦੇ ਮਸ਼ਹੂਰ ਸਮਾਰਕ ਤਖਤੇ ਅਕਬਰੀ ਕਲਾਨੌਰ ਗੁਰਦਾਸਪੁਰ ਹੈ, ਹਾਜੀ ਜਮਾਲ ਮਕਬਰਾ ਨਕੋਦਰ ਹੈ, ਉਸਤਾਦ ਮਜ਼ਹਾਰ ਸਰਹਿੰਦ ਹੈ, ਸ਼ਾਹੀ ਸਮਾਧਾ ਪਟਿਆਲਾ, ਸ਼ਾਹੀ ਸਮਾਧਾ ਕਪੂਰਥਲਾ, ਆਮ ਖਾਸ ਬਾਗ ਸਮਾਰਕ ਸਰਹੰਦ ਹੈ, ਦਰਬਾਰ ਸਮਾਰਕ ਕਪੂਰਥਲਾ, ਮੁਗਲ ਸਰਾਏ ਸ਼ੰਭੂ ਪਟਿਆਲਾ, ਨੂਰ ਮਹਿਲ ਨਕੋਦਰ ਹੈ, ਅਮਾਨਤ ਖਾਂ ਸਮਾਰਕ ਅੰਮ੍ਰਿਤਸਰ ਹੈ। Important Gurdwara in Punjab: Gurdwara Beri Sahib Sultanpur Lodhi, Kapurthala, related to Guru Nanak Dev Ji. Gurdwara Kandh Sahib Batala, marriage of Guru Nanak Dev Ji happened. Guru Nanak Dev Ji the marriage ਕਿੱਥੇ ਹੋਈ? ਬਟਾਲਾ। ਗੁਰਦੁਆਰਾ ਨਨਕਿਆਣਾ ਸਾਹਿਬ ਸੰਗਰੂਰ 'ਚ ਹੈ ਜੀ। ਗੁਰਦੁਆਰਾ ਨਨਕਾਣਾ, ਇੱਕ ਨਨਕਿਆਣਾ, ਇੱਕ ਨਨਕਾਣਾ ਹੈ। ਨਨਕਾਣਾ ਪਾਕਿਸਤਾਨ 'ਚ ਹੈ, ਨਾਨਕਿਆਣਾ ਜਿਹੜਾ ਨਾਨਕਿਆਣਾ ਇਹ ਸੰਗਰੂਰ 'ਚ ਹੈ। ਗੁਰਦੁਆਰਾ ਦੁੱਖ ਨਿਵਾਰਨ ਪਟਿਆਲਾ, ਗੁਰਦੁਆਰਾ ਮੰਜੀ ਸਾਹਿਬ ਅੰਬਾਲਾ, ਗੁਰਦੁਆਰਾ ਗੋਇੰਦਵਾਲ ਸਾਹਿਬ ਗੋਇੰਦਵਾਲ 'ਚ ਹੀ ਹੈ, ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ 'ਚ ਹੈ। Biggest and largest Gurdwara of world, world ਦਾ ਸਭ ਤੋਂ ਵੱਡਾ, also known as Darbar Sahib and Golden Temple. Gurdwara Shri Damdama Sahib Talwandi Sabo Bathinda, related to 10th Guru Gobind Singh Ji, also known as Guru Ki Kashi. Gurdwara Shri Khadur Sahib, Khadur Sahib Tarn Taran 'ਚ ਹੈ ਜੀ। ਗੁਰਦੁਆਰਾ ਮਨੀਕਰਨ ਸਾਹਿਬ ਹਿਮਾਚਲ ਪ੍ਰਦੇਸ਼ 'ਚ ਹੈ। ਗੁਰਦੁਆਰਾ ਔਨ ਪਰਵਤੀ ਰਿਵਰ, ਪਾਰਵਤੀ ਰਿਵਰ ਯਾਨੀ ਕਿ। ਗੁਰਦੁਆਰਾ ਪੱਥਰ ਸਾਹਿਬ ਇਨ ਲੇਹ ਲਦੇਖ 'ਚ ਹੈ। ਗੁਰਦੁਆਰਾ ਛੇਹਰਟਾ ਸਾਹਿਬ ਅੰਮ੍ਰਿਤਸਰ 'ਚ ਹੈ। ਗੁਰਦੁਆਰਾ ਪਰਿਵਾਰ ਵਿਛੋੜਾ ਰੂਪਨਗਰ 'ਚ ਹੈ। ਗੁਰਦੁਆਰਾ ਚਮਕੌਰ ਸਾਹਿਬ ਰੂਪਨਗਰ 'ਚ ਹੈ, ਰੋਪੜ 'ਚ ਹੈ। ਕੋਤਵਾਲੀ ਮੋਰਿੰਡਾ 'ਚ ਹੈ। ਕਤਲਗੜ੍ਹ ਚਮਕੌਰ ਸਾਹਿਬ 'ਚ ਹੈ। ਗੜੀ ਸਾਹਿਬ ਚਮਕੌਰ ਸਾਹਿਬ ਰੂਪਨਗਰ ਰੋਪੜ 'ਚ ਹੈ। ਮਾਛੀਵਾੜਾ ਰੂਪਨਗਰ 'ਚ ਹੈ। ਭੱਠਾ ਸਾਹਿਬ ਰੂਪਨਗਰ 'ਚ ਹੈ। ਆਲਮਗੀਰ ਲੁਧਿਆਣੇ 'ਚ ਹੈ। ਗੁਰਦੁਆਰਾ ਹਾਜੀ ਰਤਨ ਸਾਹਿਬ ਬਠਿੰਡਾ, ਢਰੋਲੀ ਭਾਈ ਕਾ ਫਿਰੋਜ਼ਪੁਰ, ਗੁਰਦੁਆਰਾ ਸਾਹਿਬ ਗੋਇੰਦਵਾਲ ਸਾਹਿਬ ਤਰਨਤਾਰਨ ਹੈ। ਤੇ ਬਾਕੀ ਆ ਸਾਰੇ ਨੇ ਜੀ ਇੰਪੋਰਟੈਂਟ ਹੜੱਪਾ ਸਿਵਲਾਈਜੇਸ਼ਨ ਹੈ। ਅਤੇ ਇਹ ਸਾਰੇ ਤੁਸੀਂ ਦੇਖ ਸਕਦੇ ਹੋ, ਮਹੱਤਵਪੂਰਨ ਜੰਗਨਾਮਾ, ਧਾਰਮਿਕ ਗ੍ਰੰਥ ਹੈ ਜੀ। ਸੂਫੀ ਕਾਵਿ ਆ ਗਿਆ ਜੀ, ਠੀਕ ਹੈ। ਇਹ ਤੁਸੀਂ ਸਾਰੇ ਪੜ੍ਹ ਲਿਓ। ਧੰਨਵਾਦ ਜੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਲੰਬੀ ਜ਼ਰੂਰ ਹੈ, ਪਰ ਤੁਹਾਡੇ ਕੰਮ ਦੀ ਹੈ ਤੇ ਇਹਨੂੰ ਜ਼ਰੂਰ ਦੇਖ ਲਿਓ। ਇੱਕ ਵੀਡੀਓ ਦੇ ਵਿੱਚ ਤੁਹਾਨੂੰ ਪੂਰਾ ਕਲਚਰ ਦਾ ਲਗਭਗ ਪਤਾ ਲੱਗ ਜੂਗਾ। ਬਾਕੀ ਤੁਹਾਨੂੰ ਬਾਕੀ ਦੀ ਵੀਡੀਓ ਆਪਾਂ ਤੁਹਾਡੇ ਨਾਲ ਕੱਲ੍ਹ ਜਾਂ ਪਰਸੋਂ ਤੱਕ, ਜਦੋਂ ਵੀ ਟਾਈਮ ਲੱਗਿਆ, ਸ਼ੇਅਰ ਕਰ ਦਾਂਗੇ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ।